ਮਨ ਦੀ ਬਿਰਤੀ ਹੁੰਦੀ ਹੈ, ਕਿਸੇ ਦੀ ਭਾਵਨਾ ਹੁੰਦੀ ਹੈ, ਉਸੇ ਰੂਪ 'ਚ ਦਰਸ਼ਨ ਹੋਣਗੇ। ਰੂਪ ਤਾਂ ਬਹੁਤ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਅਨੇਕ ਹੈ ਫਿਰ ਏਕ ਹੈ, ਅਨੇਕਾਂ ਰੂਪ ਨੇ ਉਹਦੇ, ਹੈ ਇੱਕੋ ਹੀ। ਪਰ ਕਿਸੇ ਵੀ ਰੂਪ 'ਚ ਦਰਸ਼ਨ ਰੱਬ ਨੇ ਦੇਣੇ, ਉਹਨੂੰ ਜੋੜਨਾ, ਜੇ ਸੰਸਾਰ ਨਾਲੋਂ ਤੋੜ ਕੇ ਆਪਣੇ ਨਾਲ ਜੋੜਨਾ ਤਾਂ ਉਹਨੂੰ ਬੜਾ ਸੋਹਣਾ ਰੂਪ ਦਿਖਾਣਾ ਮਹਾਰਾਜ ਨੇ। ਸੋਨੇ ਦੇ ਵਾਲ ਨੇ, ਸੋਨੇ ਦਾ ਸਰੀਰ ਆ, ਅੱਖਾਂ ਬੜੀਆਂ ਚਮਕਦੀਆਂ, ਹਾਸਾ ਬੜਾ ਸੋਹਣਾ ਉਹਨਾਂ ਦਾ। ਜਦੋਂ ਮਹਾਰਾਜ ਮੁਸਕਰਾਉਂਦੇ ਨੇ ਨਾ ਤੇ ਜੀਵ ਵੱਲ, ਆਪਣੇ ਭਗਤ ਵੱਲ ਦੇਖਦੇ, ਉਹਨਾਂ ਵਰਗਾ ਕੋਈ ਹੱਸ ਨਹੀਂ ਸਕਦਾ। ਮਿੱਠੀ ਬੋਲੀ ਹੈ ਮਹਾਰਾਜ ਦੀ। ਰਿਸ਼ੀ ਭ੍ਰਿਗੂ ਨੇ ਲੱਤ ਮਾਰੀ ਸੀ ਵਿਸ਼ਨੂੰ ਭਗਵਾਨ ਦੇ। ਮਹਾਰਾਜ ਨੇ ਭ੍ਰਿਗੂ ਰਿਸ਼ੀ ਦੇ ਚਰਨ ਫੜ ਲਏ, ਕਹਿੰਦੇ ਮਹਾਰਾਜ ਕਿਤੇ ਸੱਟ ਤਾਂ ਨਹੀਂ ਲੱਗੀ? ਦੋਵੇਂ ਹੱਥ ਜੋੜ ਲਏ। ਭ੍ਰਿਗੂ ਰਿਸ਼ੀ ਜੀ ਨੇ ਕਹਿੰਦੇ ਏਡੀ ਮਿੱਠੀ ਬੋਲੀ, ਮੈਂ ਤਾਂ ਲੱਤ ਮਾਰੀ, ਭਗਵਾਨ ਦੇ ਵੀ ਦੇਖਦੇ ਆ ਅੱਗੋਂ ਕੀ ਕਿਹੜੀ ਆਵਾਜ਼ ਆਉਂਦੀ ਆ। ਮਿੱਠੀ ਬੋਲੀ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ, ਮੋਰਾ ਹਉ ਸੰਭਲ ਥੱਕੀ ਜੀ, ਉਹ ਕਦੇ ਨਾ ਬੋਲੇ।